ਪੰਥਕ ਸਿਆਸਤ ਬਹੁਤ ਗਰਮਾਈ ਹੋਈ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਚੋਣ ਲੜ ਰਹੇ ਨੇ ਸੰਗਰੂਰ ਤੋਂ ਉਹਨਾਂ ਨੇ ਆਪਣਾ ਉਹਨਾਂ ਦੇ ਹੱਕ ਦੇ ਵਿੱਚ ਬਿਠਾ ਦਿੱਤਾ ਪੰਥਕ ਵੋਟਰ ਤੁਹਾਨੂੰ ਕੀ ਲੱਗਦਾ ਕਿ ਿੱਧਰ ਭੁਗਤੇ ਕੀ ਖਡੂਰ ਸਾਹਿਬ ਤੁਹਾਡੇ ਲਾਗੇ ਵੀ ਹੈ ਦੇਖੋ ਸਾਡੇ ਲੋਕ ਨਾ ਕਰਨ ਫਰਸਟ੍ਰੇਟ ਨੇ ਬਹੁਤ ਜ਼ਿਆਦਾ ਹੂੰ ਸਾਨੂੰ ਇੱਕ ਆਪਸ਼ਨ ਤੁਹਾਨੂੰ ਰਿਜ਼ਲਟ ਜਿਹੜੇ ਆਉਣਗੇ ਨਾ ਮਤਲਬ ਬੜੇ ਚੰਬੇ ਦੇ ਵਾਲੇ ਆਉਣਗੇ ਲੋਕਾਂ ਨੂੰ ਇਹ ਦਿਸ ਰਿਹਾ ਵੀ ਜਿੱਦਾਂ ਅਸੀਂ ਝਾੜੂ ਚੁਣ ਲਿਆ ਸੀਗਾ ਜੇ ਤਿੰਨੇ ਹੀ ਕੈਂਡੀਡੇਟ ਮਾਰੇ ਹੋਣਗੇ ਤੇ ਮੇਰੇ ਖਿਆਲ ਨਾਲ ਅੰਮ੍ਰਿਤਪਾਲ ਨੂੰ ਬਹੁਤ ਵੋਟ ਪਊਗਾ ਹੂੰ بس ਸਾਰੇ ਤੇ ਕੋਈ ਨਵਾਂ ਬੰਦਾ ਤੇ ਦਿੱਤਾ ਹੀ ਨਾ ਕਿਸੇ ਨੇ ਕੀ ਕੁਲਬੀਰ ਜੀ ਦਾ ਨਵਾਂ ਉਹ ਬੰਦੇ ਨੇ ਜਿਨ੍ਹਾਂ ਦੇ ਉੱਤੇ ਰੇਤ ਦੇ ਦੋਸ਼ ਲੱਗਦੇ ਸੀ ਜੀ ਦੂਜਾ ਤੁਹਾਡੇ ਵਾਗਿਆ ਉਹ ਮਨਜੀਤ ਮੰਨਾ ਜੀ ਹਨਾ ਕਾਲੀ ਦਲ ਚੇਂਜ ਕਰਕੇ ਕਾਲੀ ਦਲ ਵੇਲੇ ਆਪਾਂ ਫੁੱਲ ਮੌਜਾਂ ਮਾਣੀਆਂ ਕੁਝ ਲੋਕ ਮੰਨੀ ਕਿ ਤੁਹਾ ਕਿਉਂਕਿ ਮਨਜੀਤ ਮੰਨਾ ਮੇਰਾ ਮੇਰੇ ਸਾਰੇ ਮਤਲਬ ਲੈਂਦਾ ਮੇਰੀ ਫੋਟੋ ਕਈ ਥਾਂ ਦੇ ਉੱਤੇ ਚਲਾਈ ਜਾਏ ਬੰਦੇ ਹੀ ਹੈਗਾ ਜਦੋਂ ਜਾਊਗਾ ਲੋਕਾਂ ਨੂੰ ਪੁੱਛ ਕੇ ਲੋਕਾਂ ਦੀ ਸਲਾਹ ਦੇ ਨਾਲ ਜਾਊਗਾ ਹਨਾ ਵੀ ਲੋਕਾਂ ਨੂੰ ਦੱਸ ਕੇ ਜਾਊਗਾ ਮੈਂ ਉਹਨਾਂ ਲੋਕਾਂ ਚ ਉਹ ਹੈਗਾ ਵੀ ਦਿਨੇ ਮੈਂ ਤੁਹਾਡੇ ਨਾਲ ਬੈਠਾਂ ਤੇ ਸ਼ਾਮ ਨੂੰ ਜਾ ਕੇ ਪੱਟਾ ਪਾ ਲਿਆ ਕਿਸੇ ਨਾ ਦੂਜੇ ਉਹ ਖੜੇ ਨੇ ਤੀਜੇ ਜਿਹੜੇ ਨੇ ਕਾਲੀ ਦਲ ਲੋ ਮਿਰਸਾਵਲ ਟੋਰ ਮਤਲਬ ਸਾਰੀਆਂ ਦੋਵੇਂ ਮੇਨ ਕੈਂਡੀਡੇਟ ਅਕਾਲੀ ਦਲ ਦੇ ਹੀ ਹੋਗੇ ਨਾ ਹੂੰ ਨਹੀਂ ਮਨਜੀਤ ਮੰਨਾ ਵੀ ਬੀਜੇਪੀ ਵਾਲਾ ਵੀ ਤੇ ਉਹ ਵੀ ਅੱਜ ਆਪਾਂ ਦੁੱਤ ਉੱਤੇ ਹੋ ਗਈਆਂ ਹੂੰ ਤੇ ਹੋ ਸਕਦਾ ਵੀ ਲੋਕਾਂ ਦਾ ਮਨ ਜਿਹੜਾ ਹੋ ਅਮਰਤਪਾਲ ਨਾਲ ਹੀ ਪੈਣ ਜਾਵੇ ਹੂੰ ਔਰ ਅੱਗੇ ਤੁਸੀਂ ਦੇਖੋ ਅੰਸ ਰਾਜ ਦਾ ਵਿਰੋਧ ਹੋ ਰਿਹਾ ਬਿਲਕੁਲ ਹੋ ਰਿਹਾ ਬਹੁਤ ਹੋ ਰਿਹਾ ਮੈਨੂੰ ਇੱਕ ਚੀਜ਼ ਦਾ ਨਾ ਤਰਸ ਆਉਂਦਾ ਵੀ ਉਹਨੂੰ ਆਪਾਂ ਇਕੱਲੇ ਨੂੰ ਘੇਰੀ ਜਾ ਰਹੇ ਆ ਬਾਕੀ ਕੈਂਡੀਡੇਟ 5-500 ਬੰਦਾ ਲੈ ਕੇ ਫਿਰ ਰਹੇ ਨੇ ਯਾਰ ਮਤਲਬ ਆ ਕਰ ਰਹੇ ਨੇ ਇੱਕ ਪਲਾਨਡ ਤਰੀਕੇ ਨਾਲ ਹੋ ਰਿਹਾ ਕੱਲ ਮੇਰੇ ਕੋਲ ਭਾਜਪੀ ਵਾਲੇ ਬੈਠੇ ਸੀਗੇ ਕੋਈ ਉਹ ਕਹਿੰਦੇ ਯਾਰ ਆਉਣ ਵਾਲੇ ਦਿਨਾਂ ਚ ਅਸੀਂ ਕੁੱਟ ਵੀ ਖਾਣੀ ਹੈ ਅੱਛਾ ਜਾਣ ਬੁੱਝ ਕੇ ਵੀ ਜਦੋਂ ਤੁਹਾਨੂੰ ਕੁੱਟਣਗੇ ਗੰਦੀਆਂ ਗਾਲਾਂ ਕੱਢਣਗੇ ਉਹ ਵਾਇਰਲ ਕਰ ਰਹੇ ਨੇ ਮਤਲਬ ਵੀਡੀਓਜ਼ ਆਪਣੀਆਂ ਹਨਾ ਉਹਦੇ ਵਿੱਚ ਫਿਰ ਜਿਹੜੇ ਮਤਲਬ ਸੌਫਟ ਜਿਹੜੇ ਹਾਰਟ ਲੋਕ ਹੁੰਦੇ ਨੇ ਉਹ ਸੋਝ ਨਹੀਂ ਯਾਰ ਬੜਾ ੱਤਕਾ ਹੋਣ데요 ਇਹ ਵੀ ਆ ਮਾੜਾ ਹੰਸਰਾਜ ਨਾਲ ਵੀ ਇਹੀ ਹੋ ਰਿਹਾ ਬਾਕੀ ਸੀਟਾਂ ਦੇ ਇੱਕ ਪਲਾਨਡ ਤਰੀਕੇ ਦੇ ਨਾਲ ਅੱਜ ਧਰਨਾ ਕਿੰਨੇ ਦਿਨਾਂ ਦਾ ਰੇਲਵੇ ਟਰੈਕ ਦੇ ਉੱਤੇ ਹੈ ਜੀ ਕਾਫੀ ਦਿਨ ਟ੍ਰੇਨਸ ਬੰਦ ਰਹਿਣ 15-20 ਦਿਨ ਤੋਂ ਬਿਲਕੁਲ ਕਿ ਉਹਨਾਂ ਨਾਲ ਗੱਲ ਕਰਕੇ ਉਠਾਇਆ ਨਹੀਂ ਜਾ ਸਕਦਾ ਉਠਾਇਆ ਜਾ ਸਕਦਾ ਇਹ ਵੀ ਪਲਾਨਡ ਹੈ ਕਿ ਲੋਕ ਦੁਖੀ ਹੋਣ ਲੋਕਾਂ ਦੇ ਮਨ ਚ ਆਵੇ ਵੀ ਯਾਰ ਭਾਜੀਪੀ ਜਿੱਦਾਂ ਪਿੱਛੇ ਜੇ ਇੱਕ ਮਹਿਮ ਚੱਲੀ ਸੀ ਯੋਗੀ ਚੁਣ ਲੋ ਜੀ ਗੈਂਗਸਟਰ ਖਤਮ ਹੋ ਜਾਣਗੇ ਯੋਗੀ ਚੁਣ ਲੋ ਜੀ ਯੋਗੀ ਵਰਗਾ ਰਾਜ ਹੋਣਾ ਚਾਹੀਦਾ ਉਹ ਵੀ ਇੱਕ ਪਲਾਨਡ ਹਿੱਸਾ ਹੈ ਲੋਕ ਸਮਝ ਹੀ ਨਹੀਂ ਪਾ ਰਹੇ ਉਹ ਪਾਰਟੀਆਂ ਬਹੁਤ ਵੱਡੀਆਂ ਨੇ ਉਹਨਾਂ ਕੋ ਸੋਰਸ ਬਹੁਤ ਵੱਡੇ ਨੇ ਉਹਨਾਂ ਕੋ ਮਤਲਬ ਸਾਧਨ ਬਹੁਤ ਵੱਡੇ ਨੇ ਉਹਨਾਂ ਕੋ ਪੈਸਾ ਬਹੁਤ ਜ਼ਿਆਦਾ ਉਹ ਕਿਸ ਤਰੀਕੇ ਮਤਲਬ ਇਹ ਚਾਲ ਚੱਲ ਰਹੀਆਂ ਲੋਕਾਂ ਦੀ ਸਮਝ ਨਹੀਂ ਆ ਰਹੀ ਇਹ ਲੋਕਾਂ ਨੂੰ ਹੁਣ ਉਦੋਂ ਪਤਾ ਲੱਗਣਾ ਸ਼ੁਰੂ ਹੋ ਗਿਆ ਜਦੋਂ ਪੰਜਾਬ ਇਹਨਾਂ ਦੇ ਹੱਥਾਂ ਚੋਂ ਨਿਕਲ ਚੁੱਕਾ ਹੂੰ ਆਊਟਸਾਈਡਰ ਲੋਕ ਇੱਥੇ ਆ ਰਹੇ ਨੇ ਬਾਹਰ ਨੀਆਂ ਸਟੇਟਾਂ ਚ ਮੰਨ ਲਓ ਯੋਗੀ ਦੇ ਆ ਰਹੇ ਹੋ ਤੁਸੀਂ ਗੁਜਰਾਤ ਚ ਆ ਲੋ ਜਿਹੜੇ ਕ੍ਰਿਮੀਨਲ ਮਾਈਂਡਡ ਲੋਕ ਸੀਗੇ ਹੂੰ ਹੂੰ ਉੱਥੋਂ ਡਰਦੇ ਇੱਧਰ ਪਾਜ ਆਏ ਕਰੋੜਾਂ ਰੁਪਈਆਂ ਦੀਆਂ ਦੁਕਾਨਾਂ ਖਰੀਦ ਰਹੇ ਨੇ ਕਰੋੜਾਂ ਰੁਪਈਆਂ ਦੇ ਉਹ ਘਰ ਖਰੀਦ ਰਹੇ ਨੇ ਪੰਜਾਬ ਦੇ ਵਿੱਚ ਉਹਨਾਂ ਲੋਕਾਂ ਦੀ ਸ਼ਮੂਲੀਅਤ ਹੋਣੀ ਚਾਹੀਦੀ ਸੀ ਮਾਈਂਡ ਥੋੜੀ ਉਹਨਾਂ ਦਾ ਮਤਲਬ ਸੈੱਟ ਹੋ ਜਾਓ ਅੱਜ ਗੋਲਡਨ ਟੈਂਪਲ ਦੇ ਕੋਲ ਜਾਓ ਤੁਸੀਂ ਬਹੁਤ ਸਾਰੇ ਹੋਟਲ ਨੇ ਜਿਹੜੇ ਘਰਾਂ ਦੇ ਵਿੱਚ ਬਣੇ ਨੇ ਹਮਮ ਔਰ ਬਲਖ ਚ ਤੁਹਾਨੂੰ ਇਹੋ ਜਿਹੇ ਹੋਟਲਸ ਮਿਲਣਗੇ ਜਿਨ੍ਹਾਂ ਨੂੰ ਮਤਲਬ ਉੱਤਰ ਪ੍ਰਦੇਸ਼ ਯੂਪੀ ਤੋਂ ਗੁਜਰਾਤ ਤੋਂ ਮੁਸਲਮ ਜਿਹੜੇ ਕਮਿਊਨਿਟੀ ਦੇ ਲੋਕ ਨੇ ਉਹ ਆ ਕੇ ਰਨ ਕਰ ਰਹੇ ਹਮ ਉਹ ਉੱਥੇ ਆਪਣੇ ਆਪ ਨੂੰ ਸੇਫ ਨਹੀਂ ਸਮਝਦੇ ਹਮ ਯੋਗੀ ਤੇ ਗੁਜਰਾਤ ਦੇ ਵਿੱਚ ਇੱਥੇ ਸ਼ਿਫਟ ਹੋ ਕੇ ਪੰਜਾਬ ਨੂੰ ਬੁਰੀ ਤਰ੍ਹਾਂ ਉਲਝਾ ਕੇ ਰੱਖ ਦਿੱਤਾ ਮੈਂ ਕਹਿੰਦਾ ਮੈਂ ਸਭ ਤੋਂ ਪਹਿਲਾਂ ਵਿਜੇ ਰupani ਇਹਨਾਂ ਦੇ ਮੈਨੂੰ ਮਿਲਦੇ ਨੇ ਅੱਜ ਤੋਂ 6-8 ਮਹੀਨੇ ਪਹਿਲਾਂ ਹਮ ਵੀ ਤੁਸੀਂ ਜੁਆਇਨ ਕਰੋ ਇਹਨਾਂ ਦੇ ਉਹ ਆਰਐਸਐਸ ਦੇ ਜਿਹੜੇ ਹੈੱਡ ਨੇ ਇੱਥੇ ਸ਼ਰੀਨワਸੂ ਜੀ ਉਹਨਾਂ ਨੇ ਮੇਰੀਆਂ ਕਈ ਮੀਟਿੰਗਸ ਵੈਸੇ ਮਤਲਬ ਜਾਤੀ ਤੌਰ ਤੇ ਵਧੀਆ ਇੱਕ ਦੂਜੇ ਨਾਲ ਮਤਲਬ ਮਿਲੀ ਦਾ ਗਲੀ ਦਾ ਮੈਨੂੰ ਕਹਿੰਦੇ ਜੀ ਜੁਆਇਨ ਮੈਂ ਕਹਾਂ ਜੀ ਜ਼ਰੂਰ ਕਰ ਲਵਾਂ ਪੰਜਾਬ ਲਈ ਕੋਈ ਕੰਮ ਤੇ ਕਰੋ ਸਾਡਾ ਬਾਰਡਰ ਤੇ ਖੋਲੋ ਸਾਡੇ ਲੋਕਾਂ ਨੂੰ ਰੋਜ਼ਗਾਰ ਤੇ ਦਿਓ ਤੁਸੀਂ ਅੱਜ ਡਾਨੀ ਬਾਨੀ ਨੂੰ ਕਹਿ ਦਿਓ ਵੀ ਪੰਜਾਬ ਦੇ ਵਿੱਚ 10000 ਕਰੋੜ ਰੁਪਏ ਇਨਵੈਸਟ ਕਰਨਾ ਉਹ ਤੁਹਾਨੂੰ ਨਾ ਕਰਨਗੇ ਪਰ ਪੰਜਾਬ ਦਾ ਮਾਹੌਲ ਦੁਨੀਆ 'ਚ ਪਤਾ ਕੀ ਦਿਖਾਇਆ ਜਾ ਰਿਹਾ ਜਿੱਦਾਂ ਫਿਲਮਾਂ ਦੇ ਵਿੱਚ ਉਹ ਵਿਨਨ ਸੀ ਨਾ ਪ੍ਰੇਮ ਚੋਪੜਾ ਮਤਲਬ ਅਮਰੀਸ਼ ਪੂਰੀ ਆਹ ਕਿਰਦਾਰ ਸਾਡਾ ਫੋਰਨ ਚ ਤੁਸੀਂ ਲਾ ਲੋ ਆਊਟ ਆਫ ਸਟੇਟਸ ਦੇ ਵਿੱਚ ਦਿਖਾਇਆ ਜਾ ਰਿਹਾ ਵੀ ਪੰਜਾਬ ਦੇ ਵਿੱਚ ਹਾਲਾਤ ਬਹੁਤ ਮਾੜੇ ਨੇ ਇੱਥੇ ਕੋਈ ਇਨਵੈਸਟ ਕਰਨ ਦੀ ਲੋੜ ਨਹੀਂ ਇਹ ਪੂਰੀ ਸਾਜ਼ਿਸ਼ ਦੇ ਤਹਿਤ ਉਸ ਤਰ੍ਹਾਂ ਅਸੀਂ ਜਿੱਤੇ ਨਹੀਂ ਗਏ ਉਸ ਤਰ੍ਹਾਂ ਸਾਡੇ ਉੱਤੇ ਕਬਜ਼ਾ ਨਹੀਂ ਹੋਇਆ ਪਰ ਇਸ ਤਰੀਕੇ ਹੂੰ ਇਹਦੇ ਉੱਤੇ ਪੂਰਨ ਤੌਰ ਤੇ ਉਹਨਾਂ ਦਾ ਕਬਜ਼ਾ ਹੋ ਚੁੱਕਾ ਹੋ ਚੁੱਕਾ ਬਿਲਕੁਲ ਸਹੀ ਗੱਲ ਹੈ ਇਹ ਆਪਾਂ ਨਾ ਮੈਨੂੰ ਇੱਕ ਮੇਰਾ ਰਿਸ਼ਤੇਦਾਰ ਹੈ ਬੱਚੇ ਉਹਦੇ ਦੋਵੇਂ ਕਰਨਬਾਰ ਨੇ ਹੂੰ ਇੱਕ ਦਿਨ ਮੈਨੂੰ ਇੱਕ ਵਿਆਹ ਸਮਾਗਮ ਦੇ ਵਿੱਚ ਮਿਲਦਾ ਮੈਨੂੰ ਦੱਸਿਆ ਮੈਂ ਕਿ ਯਾਰ ਪੰਜਾਬ ਦੇ ਵਿੱਚ ਨਾ ਬੜਾ ਪਲਾਨਡ ਤਰੀਕੇ ਨਾਲ ਪੰਜਾਬੀਅਤ ਨੂੰ ਇਹ ਲੋਕ ਕਿ ਸਿੱਖ ਸਿੱਖ ਰੌਲਾ ਪਾਉਂਦੇ ਮੈਂ ਨਹੀਂ ਉਸ ਚੱਕਰ 'ਚ ਪੈਂਦਾ ਪੰਜਾਬੀਅਤ ਹੀ ਖਤਮ ਕੀਤੀ ਪੰਜਾਬੀਅਤ ਹੀ ਖਤਮ ਬਿਲਕੁਲ ਹੈ ਨਾ ਉਹ ਮੈਨੂੰ ਅੱਗੋਂ ਬੜੇ ਫਖਰ ਨਾਲ ਨਾ ਉਹ ਸਾਡੀ ਕੌਮ ਕਈ ਵਾਰੀ ਮਰੀ ਕਈ ਵਾਰੀ ਉੱਠੀ ਇਹ ਨਹੀਂ ਖਤਮ ਹੋ ਸਕਦੀ ਮੈਂ ਕਿ ਯਾਰੇ ਫਖਰਪੁਣਾ ਹੀ ਲੈ ਬੈਠਾ ਸਾਨੂੰ ਤੇ ਸਾਡੀ ਕੌਮ ਹਮ ਬੱਚੇ ਤੇਰੇ ਦੋਵੇਂ ਬਾਹਰ ਨੇ ਕਿਹੜੀ ਕੌਮ ਦੀਆਂ ਗੱਲਾਂ ਕਰਦੇ ਹੋ ਯਾਰ ਤੁਸੀਂ ਹਮ ਮਤਲਬ ਇਹ ਬੜੀ ਵੱਡੀ ਸਾਡੇ ਸਮਾਜ ਦੇ ਵਿੱਚ ਪ੍ਰੋਬਲਮ ਹੈ ਵੀ ਅਸੀਂ ਆ ਹੂੰ ਸਾਨੂੰ ਕੋਈ ਨਹੀਂ ਇਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਥੱਲੇ ਜੜਾਂ ਤੇ ਤੁਹਾਡੀਆਂ ਵਾਢੀਆਂ ਅਗਲੀ ਦੂਸਰੀ ਤੀਸਰੀ ਪੀੜ੍ਹੀ ਚ ਸ਼ਾਇਦ ਭਾਈ ਪੰਛਾਈ ਖਤਮ ਹੋ ਜਾਏ ਖਤਮ ਹੈ ਉਹ ਪੜਨਾ ਤੁਹਾਡਾ ਕਲਚਰਤ ਮੈਂ ਅੱਗੇ ਆਉ ਮੈਂ ਕੋਰਮੇ ਮਚਲਾਈ ਹੈ ਮੈਂ ਤੁਹਾਨੂੰ ਦੱਸਾਂ ਕਿ ਤੁਸੀਂ ਮੱਲਿਆਂ ਦੇ ਵਿੱਚ ਜਾਓ ਤੁਹਾਡੇ ਪਿੰਡਾਂ ਚ ਵੀ ਹੋਣਗੇ ਸਹੀ ਥਾਵਾਂ ਤੇ ਬਹੁਤ ਗੁਰਦੁਆਰੇ ਹੁੰਦੇ ਗਲੀਆਂ ਵਾਈਜ਼ ਹੀ ਹੁੰਦੇ ਨੇ ਮਤਲਬ ਮੱਲੇ ਦੇ ਵਿੱਚ ਤੁਸੀਂ ਉੱਥੇ ਜਾ ਕੇ ਦੇਖੋ ਨਾਂ ਨਿਸ਼ਾਨ ਸਾਹਿਬ ਹੈ ਮੰਦਰਾਂ ਦੇ ਵਿੱਚ ਝੰਡੇ ਬਦਲਣ ਵਾਲੇ ਨੇ ਮਤਲਬ ਪੁਰਾਣੇ ਨੇ ਹਾਂ ਨਹੀਂ ਠੀਕ ਦਰਿਆ ਨਹੀਂ ਹੈਗੀਆਂ ਉਹਦਾ ਕਾਰਨ ਕੀ ਹੈ ਜਿਹੜੇ ਪ੍ਰਧਾਨ ਸੀਗੇ ਉਹ ਬਜ਼ੁਰਗ ਹੋ ਚੁੱਕੇ ਨੇ ਤੇ ਸੇਵਾ ਦਾ ਨਵੀਂ ਪੀੜੀ ਨਹੀਂ ਆ ਗਈ ਅੱਕੇ ਤੇ ਮੈਂ ਜਿੱਥੇ ਫਿਰ ਕਿਤੇ ਜਾਣਾ ਤੇ ਮੈਨੂੰ ਕਹਿੰਦਾ ਯਾਰ ਇੱਥੇ ਆਪਾਂ ਨਿਸ਼ਾਨ ਸਾਹਿਬ ਚੜਾਉਣਾ ਹੈ ਇਸ ਮੰਦਿਰ ਦੇ ਵਿੱਚ ਆਪਾਂ ਝੰਡਾ ਚੜਾਉਣਾ ਹੈ ਹਮਮ ਅਨਾ ਮਤਲਬ ਇੱਕ ਪਛਾਣ ਤੁਹਾਡਾ ਕਲਚਰ ਵੀ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੁਹਾਡਾ ਧਰਮ ਧਾਰਮਿਕ ਜਿਹੜੀ ਆਸਥਾ ਸੀ ਉਹ ਵੀ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੁਹਾਡਾ ਸੱਭਿਆਚਾਰ ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਮੈਂ ਤੁਹਾਨੂੰ ਜਨਾਬ ਦੇ ਮਦਰ ਨੂੰ ਪੁੱਛੋ ਜਾ ਕੇ ਜੀ ਆਪ ਦੇ ਫਾਦਰ ਨੂੰ ਪੁੱਛੋ ਜਾ ਕੇ ਜਦੋਂ ਤੁਸੀਂ ਗਲੀ ਮਹੱਲੇ ਦੇ ਵਿੱਚ ਰਹਿੰਦੇ ਸੀਗੇ ਹਮ ਹਰ ਸੰਡੇ ਨੂੰ ਮੰਦਿਰ ਜਾਂ ਗੁਰਦੁਆਰੇ ਚ ਇੱਕ ਸਮਾਗਮ ਹੁੰਦਾ ਸੀ ਹੁੰਦਾ ਸੀ ਚਾਹੇ ਸੁਖਮਨੀ ਸਾਹਿਬ ਦਾ ਪਾਠ ਹੋਣਾ ਜੀ ਚਾਹੇ ਤੁਸੀਂ ਉਹ ਭਗਵਦ ਗੀਤਾ ਲਾ ਲਓ ਜਾਂ ਰਮਾਇਣ ਦੀ ਕਥਾ ਹੋਣੀ ਕੋਈ ਨਾ ਕੋਈ ਉਸ ਤਰੀਕੇ ਸਾਰੇ ਲੋਕ ਕਿਸੇ ਨੇ ਆਪਣੇ ਘਰੋਂ ਮਤਲਬ ਆ ਲੈ ਕੇ ਆਉਣਾ ਤੇ ਕਿਸੇ ਨੇ ਉੱਥੇ ਪ੍ਰਸ਼ਾਦ ਦੇ ਤੌਰ ਤੇ ਖੁਚਾਉਣਾ ਸਾਰਿਆਂ ਨੇ ਆਪਸ ਵਿੱਚ ਮਿਲ ਕੇ ਤੇ ਉਹਨੂੰ ਮਨਾਉਣਾ ਬਿਲਕੁਲ ਅੱਜ ਕਿਸੇ ਗੁਰਦੁਆਰੇ 'ਚ ਤੁਹਾਨੂੰ ਸੰਡੇ ਦੇ ਤਾਂ ਅੱਜਕੱਲ੍ਹ ਤੇ ਮੇਰੇ ਖਾਲ ਮੰਦਰਾ ਗੁਰਦੁਆਰੇ ਨੇ ਜੋ ਟੇਬਲ ਲਾ ਦਿੱਤੀ ਜਾਂਦੀ ਹੈ ਟਾਈਮ ਦੇ ਸਿਰ ਹੀ ਹੂੰ ਹੁਣ ਤੇ ਮੇਰੇ ਖਿਆਲ ਉਹ ਵੀ ਸਿਸਟਮ ਨਹੀਂ ਰਿਹਾ ਵੀ ਉੱਠ ਕੇ ਪਾਠੀ ਨੂੰ ਜਾਂ ਕਿਸੇ ਨੂੰ ਸੁਚੇ ਨਪੜਾ ਪਵੇ ਹੂੰ ਆਪਣੇ ਆ ਵੀ ਚੱਲ ਪਿਆ ਆਪ ਆਟੋ ਸਿਸਟਮ ਹੀ ਆ ਗਿਆ ਕਿ ਇੰਨੇ ਵਜੇ ਆਉਣ ਇੰਨੇ ਵਜੇ ਤੋਂ ਮਤਲਬ ਐਕੂਰੇਟ ਉਹ 4 ਵਜੇ ਆਉਣ ਜੀ 5 ਵਜੇ ਆਉਣ ਇਹ ਇਸ ਤਰੀਕੇ ਤੁਹਾਡਾ ਧਰਮ ਤੇ ਇਸ ਤਰੀਕੇ ਤੁਹਾਡਾ ਵਿਰਸਾ ਜਿਹੜਾ ਬਚੂਗਾ ਜਿਆ ਤੁਹਾਨੂੰ ਪਲਾਨਡ ਤਰੀਕੇ ਨਾਲ ਖਤਮ ਕਰ ਦਿੱਤਾ ਗਿਆ ਮੈਂ ਕੈਨੇਡਾ ਗਿਆ ਨਾ ਮੈਂ ਪਿਛਲੇ ਸਾਲ ਵੀ ਗਿਆ ਸੀ ਮੈਂ ਹੁਣ ਵੀ ਤੁਹਾਨੂੰ ਦੱਸ ਰਿਹਾ ਉੱਥੇ ਨੇਟਿਵ ਇੰਡੀਅਨ ਸੀਗੇ ਜਿਹੜੇ ਪ੍ਰੋਪਰ ਕੈਨੇਡੀਅਨ ਸੀਗੇ ਹੂੰ ਕੈਨੇਡਾ ਜਿਹੜਾ ਐਕਚੁਅਲੀ ਉਹ ਰਿਫਿਊਜੀ ਮਤਲਬ ਕੋਈ ਪੰਜਾਬੀ ਕੋਈ ਗੁਜਰਾਤੀ ਕੋਈ ਅਮਰੀਕਾ ਤੋਂ ਕੋਈ ਸੀਰੀਆ ਤੋਂ ਇਸ ਤਰ੍ਹਾਂ ਲੋਕ ਮਤਲਬ ਇੱਥੇ ਹੈ ਨਾ ਆਪਣੀ ਵਾਦੀ ਘਟ ਜਿਹੜੇ ਉੱਥੇ ਪ੍ਰੋਪਰ ਕੈਨੇਡੀਅਨ ਸੀਗੇ ਉਹ ਆਪਣਾ ਦੇਸ਼ ਤੇ ਆਪਣਾ ਸਮਾਜ ਬਚਾਉਣ ਲਈ ਬੜਾ ਉਜੂਜ ਦੇ ਸੀਗੇ ਉਹਨਾਂ ਨੂੰ ਆਟੇ ਦਾਲ ਦੇ ਉੱਤੇ ਲਾ ਦਿੱਤਾ ਗਿਆ ਉਹਨਾਂ ਨੂੰ ਸ਼ਰਾਬ ਤੇ ਨਸ਼ੇ ਦੇ ਉੱਤੇ ਲਾ ਦਿੱਤਾ ਗਿਆ ਕੈਨੇਡਾ ਚ ਇਹ ਹੁੰਦੀਆਂ ਕਈ ਜਗ੍ਹਾ ਨੇ ਜਿੱਥੇ ਪੁਲਿਸ ਹੀ ਨਹੀਂ ਜਾਂਦੀ ਹੂੰ ਠੀਕ ਹੈ ਉਹਨਾਂ ਨੂੰ ਮੰਥਲੀ ਸ਼ਰਾਬ ਦਿੱਤੀ ਜਾਂਦੀ ਹੈ ਮੰਥਲੀ ਆ ਦਿੱਤਾ ਜਾਂਦਾ ਹੌਲੀ ਹੌਲੀ ਉਹ ਖਤਮ ਹੀ ਕਰ ਦਿੱਤੇ ਗਏ ਹੂੰ ਸੇਮ ਇੱਥੇ ਵੀ ਜਿਹੜਾ ਪੰਜਾਬ ਦੇ ਵਿੱਚ ਉਹ ਸਿਸਟਮ ਬਣਾ ਕੇ ਰੱਖ ਦਿੱਤਾ ਗਿਆ ਕਿ ਤੁਹਾਨੂੰ ਖਤਮ ਕਿੱਦਾਂ ਕਰਨਾ ਤੁਹਾਡਾ ਆਪਣੀ ਕੋਈ ਆਉਂਦ ਨਹੀਂ ਰਹਿ ਗਈ ਤੁਹਾਡੇ ਕੋਈ ਬੱਚੇ ਜਿਹੜੇ ਆਈਪੀਐਸ ਆਈਐਸ ਮਤਲਬ ਅਫਸਰ ਬਣ ਨਹੀਂ ਰਹੇ ਨਹੀਂ ਬਣ ਰਹੇ ਤੁਸੀਂ ਮੈਨੂੰ ਪੂਰੇ ਸੈਕਟਰੀਏਟ ਜੀ ਦੱਸੋ ਕਿੰਨੇ ਪੰਜਾਬੀ ਨੇ ਪਰ ਕਈ ਲੋਕ ਨਾ ਗਲਤ ਲੈ ਲੈਂਦੇ ਮੈਂ ਸਰਦਾਰ ਨਹੀਂ ਕਹਿ ਰਿਹਾ ਹੂੰ ਪੰਜਾਬੀ ਗੁਪਤਾਜ਼ ਪੰਜਾਬੀ ਬਰਾੜ ਪੰਜਾਬੀ ਸ਼ਰਮਾ ਜਿਹੜੇ ਜਿਹੜੇ ਉੜਾੜਾ ਪੜ ਲੈਣ ਹਾਂਜੀ ਤੁਸੀਂ ਮੈਨੂੰ ਦੱਸੋ ਤੁਹਾਡਾ ਕਲਚਰ ਤੁਹਾਡੀ ਸਬੇਤਾ ਫੈਸਲੇ ਤੇ ਉਹਨਾਂ ਲੋਕਾਂ ਹੀ ਕਰਨੇ ਹੁੰਦੇ ਨੇ ਨਾ ਉਹਨਾਂ ਹੀ ਸਕੀਮਸ ਲੈ ਕੇ ਆਉਣੀ ਹੁੰਦੀਆਂ ਨੇ ਨਾ ਉਹ ਲੋਕ ਤੁਹਾਡੇ ਮਤਲਬ ਇਹ ਖਤਮ ਹੀ ਕਰ ਦਿੱਤੇ ਗਏ ਤੁਸੀਂ ਅੱਗੇ ਜਾਓ ਮੈਂ థਾਈਲੈਂਡ ਗਿਆ ਆ ਕਿ ਤੁੰ ਮੇਰੀ ਆਦਤ ਤੱਕ ਬੜੀ ਮੇਰੀ ਮਾੜੀ ਆਦਤ ਆ ਕਿ ਮੈਂ ਖਾਣਾ ਆਪਣੀ ਲੋੜ ਤੋਂ ਵੱਧ ਪਾ ਲੇਦਾ ਮੈਨੂੰ ਝੂਠਾ ਛੱਡਣ ਦੀ ਆਦਤ अच्छा मैं बड़ी कोशिश करदा भी सुधारया जावे बहुत ਘਟ ਕਰਨ ਦੀ ਕੋਸ਼ਿਸ਼ ਕਰਦਾ ਉੱਥੇ ਵੀ ਕਿਤੇ ਬਾਹਰ ਬੈਠੇ ਹੋਣਾ ਸਮੁੰਦਰ ਤੇ ਤੇ ਜਦੋਂ ਖਾਣਾ ਲੈ ਲੈਣਾ ਤੇ ਜੇ ਵਧਣਾ ਤੇ ਮੈਂ ਨਾ ਉੱਥੇ ਉਹ ਕਬੂਤਰਾਂ ਨੂੰ ਪਾਉਣਾ ਸ਼ੁਰੂ ਕੀਤਾ ਹਮ ਔਰ ਤੁਸੀਂ ਮੰਨੋ ਕਿ ਇੱਕ ਪੁਲਿਸ ਵਾਲਾ ਮੇਰੇ ਕੋਲ ਆ ਗਿਆ ਹਮ ਉਹ ਮੈਨੂੰ ਕਹਿੰਦਾ ਕਿ ਜੇ ਤੂੰ ਲੋਕਲ ਹੁੰਦਾ ਹਮ ਨਾਲ ਮੇਰੇ ਬੰਦਾ ਖੜਾ ਵੀ ਉਹ ਦੱਸ ਰਿਹਾ ਕੀ ਕਹਿ ਰਿਹਾ ਤੈਨੂੰ ਜੇ ਤੂੰ ਲੋਕਲ ਹੁੰਦਾ ਤੇ ਤੈਨੂੰ ਫੜ ਕੇ ਅੰਦਰ ਦੇ ਦੇਣਾ ਸੀ ਇਸ ਜੁਰਮ ਦੇ ਵਿੱਚ ਖਾਣਾ ਵਧ ਲੈਣ ਦੇ ਤੂੰ ਖਾਣਾ ਵਧ ਨਹੀਂ ਕਬੂਤਰਾਂ ਨੂੰ ਪਾਉਣ ਲਈ ਅੱਛਾ ਕਿ ਅੱਜ ਤੋਂ ਪਾ ਚਲਿਆ ਕੱਲ ਕਿੰਨੇ ਪਾਉਣਾ ਹੈ ਕਿਹੜੀ ਤੂ ਆਦਤ ਪਾਉਣ ਡਿਆ ਇਹਨਾਂ ਨਾਲ ਕੋ ਮਤਲਬ ਇਸ ਤਰੀਕੇ ਕਿਉਂ ਮਤਲਬ ਜਾਨਵਰਾਂ ਤੱਕ ਨੁਕਰੀ ਨਹੀਂ ਦਿੱਤਾ ਜਾਂਦਾ ਵੀ ਉਹਦੀ ਰੂਟੀਨ ਜਾਂ ਉਹ ਵਰਕ ਕਲਚਰ ਨਾਲ ਤਾਂ ਸਾਰੇ ਤੇ ਬੰਦੇ ਇੱਥੇ ਦਾ ਆਟੇ ਦਾਲ ਤੇ ਲਾ ਦਿੰਦੇ ਯਾਰ ਸਹੀ ਗੱਲ ਹੈ ਮਤਲਬ ਕਿੱਥੇ ਜਾਵਾਂਗੇ ਅਸੀਂ ਕਿਸ ਤਰ੍ਹਾਂ ਆਪਣੇ ਸਿਸਟਮ ਨੂੰ ਕਿਸ ਤਰ੍ਹਾਂ ਆਪਣੇ ਸੂਬੇ ਨੂੰ ਬਚਾਵਾਂਗੇ ਮੈਨੂੰ ਹੁਣ ਸਾਰੇ ਆਫਰ ਕੀਤੀ ਸੀ ਹਨਾ ਹੂੰ ਦੋ ਵਾਲ ਤੇ ਮੈਂ ਧਿਆਨ ਹੀ ਨਹੀਂ ਨਾ ਕਰਦਾ ਜਿੰਨਾਂ ਦਾ ਪੁਰਾਣਾ ਮਤਲਬ ਖਾਲੀ ਕਾਂਗਰਸ ਹੂੰ ਆ ਬੀਜੇਪੀ ਸੀ ਝਾੜੂ ਸੀ ਇਲੈਕਸ਼ਨ ਮੈਂ ਤਾਂ ਕਿਹਾ ਯਾਰ ਪੰਜਾਬ ਲਈ ਕੋਈ ਸਵਿਰਥਤਾ ਵਖਾ ਦਿਓ ਤਾਂ ਨੂੰ ਪਤਾ 2022 ਚ ਵੀ ਇਹਨਾਂ ਮੈਨੂੰ ਟਿੱਲ ਤਾਂ ਹੀ ਔਰ ਲਾਇਆ ਸੀ ਇਲੈਕਸ਼ਨ ਲਈ ਮੈਂ ਸਿੰਪਲ ਇੱਕ ਗੱਲ ਕਹੀ ਸੀ ਹੂੰ ਕਿ ਮੈਨੂੰ ਜੋ ਚੋਣ ਮੈਨੀਫੈਸਟੋ ਦਾ ਸੋਰਸ ਦੱਸ ਦਿਓ ਅਜੇ ਤੱਕ ਨਿਕਲਿਆ ਸੋਰਸ ਉਹਦਾ ਨਹੀਂ ਫਿਰ ਝੂਠਾ ਹੀ ਪੈਂਦਾ ਉਹਨਾਂ ਲੋਕਾਂ ਜਿ ਤਰ੍ਹਾਂ ਇਹਨਾਂ ਦੇ ਤੋਂ ਇ ਤੋਂ ਕੋਤੇ ਕੋਤੇ ਹੁੰਦੀ ਤੇ ਆਪਣੀ ਵੀ ਕਰਾਉਂਦਾ ਨਾ ਉਹ ਤੇ ਫਿਰ ਜ਼ਮੀਰ ਮਾਰਨ ਵਾਲੀ ਗੱਲ ਹੈ ਨਾ ਮੈਂ ਹੁਣ ਵੀ ਕਹਿ ਰਿਹਾ ਕਿ ਬੀਜੇਪੀ ਨੂੰ ਮੈਂ ਤੁਹਾਡੇ ਨਾਲ ਆ ਉਹਨੂੰ ਤਿਆਰ ਆ ਮੈਂ ਅਦਨਾ ਜ ਮੱਦਾ ਪ੍ਰਧਾਨ ਮੰਤਰੀ ਤੇ ਦੇਸ਼ ਦੀ ਬੜੀ ਵੱਡੀ ਇਲੈਕਸ਼ਨ ਹੈ ਯਾਰ ਮਤਲਬ ਤੁਹਾਡੇ ਲਈ ਡਫਲੀ ਵਜਾਵਾਂਗੇ ਗਲੀ ਗਲੀ ਜਾ ਕੇ ਪਰ ਸੂਬੇ ਲਈ ਕੁਝ ਕਰੋ ਤੇ ਸਹੀ ਯਾਰ ਮੇਰੇ ਤੋਂ ਮਿਚਾਰੂ ਵਾਲੇ ਨੂੰ ਕਹਿਆ ਸੀ ਮੈਂ ਕਿ ਤੁਸੀਂ ਮੈਨੂੰ ਲੜਾਉਣਾ ਚਾਹੁੰਦੇ ਹੋ ਤੁਸੀਂ ਤੁਸੀਂ ਉਹ ਦੱਸੋ ਤੁਸੀਂ ਮੈਨੂੰ ਕੈਂਡੀਡੇਟ ਦੱਸੋ ਹੂੰ ਕਿ ਸੀਐਮ ਦਾ ਕੈਂਡੀਡੇਟ ਕੌਣ ਹੈ ਔਰ ਯਕੀਨ ਕਰੋ ਮੈਂ ਤੁਹਾਨੂੰ ਪੁਰਾਣੀਆਂ ਇੰਟਰਵਿਊ ਕਰ ਲਿਆ ਮੈਂ ਕਿ ਜੇ ਤੁਸੀਂ ਭਗਵੰਤ ਮਾਨ ਦਾ ਨਾਮ ਲੈਂਦੇ ਹੋ ਨਾ ਹੂੰ ਤੇ ਨਹੀਂ ਮੈਂ ਉਹਨੂੰ ਠੀਕ ਹੈ ਮੈਨੂੰ ਲੀਡਰ ਗਿਣਦਾ ਹਾਂਗਾ ਉਹਨੂੰ ਮੈਂ ਮਤਲਬ ਸਪੀਕਰ ਵਧੀਆ ਗਿਣਦਾ ਹਾਂਗਾ ਸਪੋਕਸ ਪਰਸਨ ਵਧੀਆ ਹਨਾ ਮੈਨੂੰ ਤੁਸੀਂ ਇਹ ਦੱਸ ਦਿਓ ਬਤੌਰ ਉਹਨੂੰ ਸੀਐਮ ਮੈਂ ਕਦੀ ਵੇਖਿਆ ਨਹੀਂ ਉਹ ਰਿਜ਼ਲਟ ਜਿਹੜੇ ਮੇਰੀ ਮਤਲਬ ਜ਼ਿੰਦਗੀ ਦੀ ਪਹਿਲੀ ਗਲਤੀ ਹੈ ਕਿ ਮੈਂ ਬਹੁਤ ਘਟਿਆ ਬੰਦੇ ਦੇ ਉੱ ਹੂੰ ਇਹ ਕੁਸ਼ ਯੂਕਰੇਨ ਵਾਲਾ ਕਮੇਡੀਅਨ ਸੀਗਾ ਤਾਂ ਉਹਨੇ ਦੇਸ਼ ਹੀ ਤਬਾਹ ਹੋ ਗਿਆ ਆਪਣੇ ਫੁਕਰ ਪੁਨੇ ਦੇ ਵਿੱਚ ਹੈਂਕੜ ਜੇ ਤੁਹਾਨੂੰ ਪਤਾ ਤੂੰ ਉਹਦਰਾ ਮੱਥਾ ਹੀ ਨਹੀਂ ਲਾ ਸਕਦਾ ਹੂੰ ਤੇ ਸੇਮ ਇੱਥੇ ਸਾਡੇ ਵਾਲਾ ਜਿਹੜਾ ਕਮੇਡੀਅਨ ਹੈ ਅਰਜ ਤੁਸੀਂ ਸਟੇਟ ਦੇ ਹਾਲਾਤ ਤੇ ਦੇਖੋ ਯਾਰ ਜਦੋਂ ਬੀਜੇਪੀ ਤੁਹਾਨੂੰ ਬਾਈ ਕਨਵਿੰਸ ਕਰਦੀ ਆ ਜੀ ਤੁਹਾਡਾ ਵੀ ਮਨ ਹੁੰਦਾ ਕਈ ਵਾਰੀ ਕਿ ਹਾਂ ਮੈਂ ਜੁਆਇਨ ਕਰਾਂ ਜਦੋਂ ਤੁਸੀਂ ਪੰਜਾਬ ਲਈ ਪੁੱਛਦੇ ਹੋ ਕਿ ਪੰਜਾਬ ਨੂੰ ਕੀ ਦੇ ਸਕਦੇ ਆ ਜਾਂ ਤੁਸੀਂ ਕੀ ਚਾਹੁੰਦੇ ਹੋ ਕਿ ਬੀਜੇਪੀ ਪੰਜਾਬ ਨੂੰ ਕੀ ਦੇਵੇ ਤੁਸੀਂ ਜੁਆਇਨ ਕਰ ਲਓ ਮੈਂ ਇੱਕ ਗੱਲ ਦੇਖੋ ਤੁਸੀਂ ਹਰ ਸਟੇਟਮੈਂਟ ਤੇ ਹਰ ਪੋਲੀਟੀਸ਼ੀਅਨ ਨੂੰ ਮੈਂ ਕਹੀ ਇਹਨਾਂ ਦੇ ਨੂੰ ਕਿ ਤੁਸੀਂ ਐਟ ਅ ਟਾਈਮ ਸਾਨੂੰ ਕੁਝ ਵੀ ਨਹੀਂ ਦੇ ਸਕਦੇ ਤੁਸੀਂ ਮੈਂ ਲਾਰਾ ਲਾ ਸਕਦੇ ਹੋ ਪੰਜਾਬ ਦੀ ਇੰਡਸਟਰੀ ਲਿਆਵਾਂਗੇ ਬਨੇਰ ਚ ਇੱਕ ਕੰਮ ਤਾਂ ਤੁਸੀਂ ਐਟ ਅ ਟਾਈਮ ਕਰ ਸਕਦੇ ਹੋ ਸਾਡਾ ਬਾਰਡਰ ਖੋਲ ਦਿਓ ਉਹ ਤਰਕ ਕੀ ਦਿੰਦੇ ਨੇ ਕਰਨ ਅਸੀਂ ਨਾ ਪਾਕਿਸਤਾਨ ਤਬਾਹ ਕਰਨਾ ਅੱਛਾ ਮੈਂ ਕਹਾਂ ਜੀ ਤੁਸੀਂ ਫਿਰ ਇੱਕ ਤੀਰ ਨਾਲ ਦੋ ਨਿਸ਼ਾਨੇ ਮਾਰ ਰਹੇ ਹੋ ਕੱਲਾ ਪਾਕਿਸਤਾਨ ਨਹੀਂ ਤਬਾਹ ਹੋ ਰਿਹਾ ਪੰਜਾਬ ਵੀ ਤਬਾਹ ਹੋ ਰਿਹਾ ਤੁਹਾਡੇ ਤਾਂ ਦੋਵੇਂ ਮੰਤਵਾਂ ਲੋ ਰਹੇ ਨੇ ਯਾਰ